ਇੱਧਰ ਦੇਖਿਓ ਜਰਾ।
ਸਮਾਈਲ ਵੀ ਕਰ ਲੈਣੀ।
ਓਕੇ।
ਜੈਕਾਰਾ ਕਰੁਣਾਮਈ ਮਮਤਾ ਮਈ ਬਟਾਲੇ ਵਾਲਿਆਂ ਨੂੰ ਲੱਖ ਲੱਖ ਵਧਾਈ।
ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ। ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ। ਹੋਰ ਕਿਸੇ ਨਾਲ ਨਹੀਂ ਓ ਦਿਲ ਖੋਲਦੇ, ਹੋਰ ਕਿਸੇ ਨਾਲ ਨਹੀਂ ਓ ਦਿਲ ਖੋਲਦੇ, ਮਾਂ ਨੂੰ ਸੁਣਾਉਣ ਸਭ ਮਈਆ ਜੀ ਦੇ ਲਾਲ। ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ। ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ। ਪਹਿਲੀ ਪਹਿਲੀ ਵਾਰ ਜਦੋਂ ਮਾਂ ਨੂੰ ਮਿਲਿਆ, ਮਿਟ ਗਏ ਨੇ ਸਾਰੇ ਸ਼ਿਕਵੇ ਤੇ ਗਿਲਿਆ। ਪਹਿਲੀ ਪਹਿਲੀ ਵਾਰ ਜਦੋਂ ਮਾਂ ਨੂੰ ਮਿਲਿਆ, ਮਿਟ ਗਏ ਨੇ ਸਾਰੇ ਸ਼ਿਕਵੇ ਤੇ ਗਿਲਿਆ। ਮਈਆ ਨੂੰ ਸੁਣਾਇਆ ਜਦੋਂ ਹਾਲ ਦਿਲ ਦਾ, ਬੂਟਾ ਮੇਰੀ ਸਦਰਾਂ ਦਾ ਉਦੋਂ ਖਿਲਿਆ। ਮਈਆ ਨੂੰ ਸੁਣਾਇਆ ਜਦੋਂ ਹਾਲ ਦਿਲ ਦਾ, ਬੂਟਾ ਮੇਰੀ ਸਦਰਾਂ ਦਾ ਉਦੋਂ ਖਿਲਿਆ। ਮਾਂ ਕੋਲ ਪੁੱਛ ਲਏ ਮੈਂ ਸਾਰੇ ਹੀ ਸਵਾਲ।
ਸੋ PUNJAB ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਸਾਰਿਆਂ ਨੂੰ ਜੈ ਮਾਤਾ ਦੀ। ਤੇ ਅੱਜ ਉਸ ਦੋ ਜੁੜਵਾਂ ਧੀਆਂ ਨਾਲ ਮਿਲਾਵਾਂਗੇ ਕਿ ਜਿਨ੍ਹਾਂ ਨੇ ਪਹਿਲਾਂ ਸ਼ਬਦ ਗਾਇਆ ਸੀ ਤੇ ਬੜਾ ਪਿਆਰ ਦਿੱਤਾ ਸੀਗਾ ਤੁਸੀਂ, ਤੇ ਅੱਜ ਉਹਨਾਂ ਦਾ ਜਨਮ ਦਿਨ ਵੀ ਹੈ ਤੇ ਉਹਨਾਂ ਨੂੰ ਜਿਹੜਾ ਤੁਸੀਂ ਵਿਸ਼ ਵੀ ਕਰੋ ਤੇ ਨਾਲ ਦੀ ਨਾਲ ਉਹਨਾਂ ਨੂੰ ਆਸ਼ੀਰਵਾਦ ਵੀ ਆਪਣਾ ਦਿਓ ਕਿ ਉਹਨਾਂ ਨੇ ਫੇਰ ਅੱਜ ਜਿਹੜਾ ਹੈ ਇੱਕ ਭਜਨ ਮਾਤਾ ਰਾਣੀ ਦਾ ਰਿਲੀਜ਼ ਕੀਤਾ ਹੈ। ਤੇ ਆਪਾਂ ਗੱਲਬਾਤ ਵੀ ਕਰਾਂਗੇ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਤਾਨੀਆਂ ਤੇ ਮਾਨੀਆਂ, ਬੜਾ ਤੁਸੀਂ ਪਿਆਰ ਦਿੱਤਾ ਦੋਨਾਂ ਨੂੰ, ਤੇ ਜੱਜ ਵੀ ਕਰਿਓ ਤੇ ਦੱਸਿਓ ਵੀ ਤਾਨੀਆਂ ਕੌਣ ਹੈ ਤੇ ਮਾਨੀਆਂ ਕੌਣ ਹੈ। ਤੇ ਅੱਜ ਬੜਾ ਵੱਡਾ ਦਿਨ ਹੈ, ਜਨਮ ਦਿਨ ਵਾਲੇ ਦਿਨ ਉਹਨਾਂ ਤੇ ਕਿਰਪਾ ਹੋਈ ਹੈ ਮਾਤਾ ਰਾਣੀ ਦੀ। ਪ੍ਰਸਿੱਧ ਮੰਦਿਰ ਕਾਲੀ ਦੁਆਰਾ ਦੇ ਵਿੱਚ ਹਰ ਮੰਗਲਵਾਰ ਆਪਣੀ ਆਵਾਜ਼ ਦੇ ਨਾਲ ਜਿਹੜਾ ਹੈ ਉਹ ਗੁਣਗਾਨ ਕਰਦੇ ਨੇ ਤੇ ਮਾਤਾ ਰਾਣੀ ਦੀ ਕਿਰਪਾ ਹੋਈ ਹੈ ਤੇ ਅੱਜ ਉਹਨਾਂ ਦਾ ਭਜਨ ਵੀ ਜਿਹੜਾ ਹੈ ਰਿਲੀਜ਼ ਹੋਇਆ। ਤੇ ਤੁਸੀਂ ਵੀ ਇਹਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦਿਓ ਤੇ ਜੈ ਮਾਤਾ ਦੀ ਜਰੂਰ ਲਿਖਿਓ। ਗੱਲਬਾਤ ਕਰਦੇ ਆ, ਤਾਨੀਆਂ ਇੱਕ ਮਾਣੀਆਂ, ਆਪਾਂ ਗੱਲਬਾਤ ਕਰਦੇ ਆ, ਪਤਾ ਨਹੀਂ ਹੁਣ ਕੌਣ ਹੈ, ਗੱਲਬਾਤ ਕਰਦੇ। ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਨਾਮ ਜੇ?
ਮਾਨਿਆ ਭਾਟੀਆ।
ਮਾਨੀਆ ਜੀ, ਬਹੁਤ ਬਹੁਤ ਮੁਬਾਰਕਾਂ।
ਭਾਟੀਆ ਪਰਿਵਾਰ ਨੂੰ ਸਾਰੇ ਨੂੰ, ਕਿਉਂਕਿ ਅੱਜ ਬੜਾ ਵੱਡਾ ਦਿਨ ਹੈ, ਜਨਮ ਦਿਨ ਵੀ ਹੈ ਦੋਨਾਂ ਭੈਣਾਂ ਦਾ ਤੇ ਨਾਲ ਦੀ ਨਾਲ ਅੱਜ ਭਜਨ ਵੀ ਰਿਲੀਜ਼ ਹੋਇਆ। ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਲਈ ਬਰਥਡੇ ਦਾ ਸਭ ਤੋਂ ਵੱਡਾ ਗਿਫਟ ਹੈ ਤੇ ਮਤਲਬ ਸਾਡੇ ਬਰਥਡੇ ਤੇ ਮਾਤਾ ਰਾਣੀ ਦੇ ਭੇਟ ਰਿਲੀਜ਼ ਕਰਵਾਈ ਹੈ ਤੇ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਹੋਰ ਹੋ ਹੀ ਨਹੀਂ ਸਕਦੀ।
ਕਿੰਨੀ ਕੁ ਮੰਨੀਏ ਦੀ ਮਿਹਨਤ ਕਰਨੀ ਪੈਂਦੀ ਹੈ ਇੱਥੋਂ ਤੱਕ ਪਹੁੰਚਣ ਵਾਸਤੇ?
ਜੇ ਮੁਕਾਮ ਹਾਸਿਲ ਕਰਨਾ ਹੈ ਤੇ ਮਿਹਨਤ ਕਰਨੀ ਪੈਣੀ ਹੈ ਤੇ ਮਿਹਨਤ ਲੱਗਦੀ ਹੈ ਜੇ ਇੱਥੋਂ ਤੱਕ ਪਹੁੰਚਣਾ ਹੈ ਤੇ ਪਰ ਮਾਤਾ ਰਾਣੀ ਦੀ ਕਿਰਪਾ ਨਾਲ ਅਸੀਂ ਇੱਥੋਂ ਤੱਕ ਪਹੁੰਚ ਗਏ। ਅੱਜ ਸਾਡੀ ਭੇਂਟ ਰਿਲੀਜ਼ ਹੋਈ ਹੈ।
ਕਿਹਨਾਂ ਨੇ ਅਹ, ਭੇਟ ਜਿਹੜੀ ਹੈ ਅਹ, ਲਿਖੀ ਹੈ?
ਇਹ ਭੇਂਟ ਆਸ਼ੀਸ਼ ਮਲਹੋਤਰਾ ਜੀ ਨੇ ਲਿਖੀ ਹੈ ਤੇ ਇਸ ਨੂੰ ਮਿਊਜ਼ਿਕ ਸੁਮਿਤ ਮਨੀ ਜੀ ਨੇ ਦਿੱਤਾ ਹੈ ਤੇ ਬਹੁਤ ਪਿਆਰੀ ਭੇਂਟ ਹੈ ਤੇ ਤੁਸੀਂ ਸਾਰਿਆਂ ਨੇ ਸੁਣਨੀ ਹੈ।
ਜੈ ਮਾਤਾ ਦੀ।
ਜੈ ਮਾਤਾ।
ਕੀ ਨਾਮ ਜੀ?
ਤਾਨਿਆ ਭਾਟੀ।
ਤਾਨੀਆ ਜੀ, ਬਹੁਤ ਬਹੁਤ ਮੁਬਾਰਕਾਂ। ਜਨਮ ਦਿਨ ਦੀਆਂ ਵੀ ਮੁਬਾਰਕਾਂ ਹੋਣ ਤੇ ਅੱਜ ਭੱਜ ਭੇਟ ਜਿਹੜੀ ਰਿਲੀਜ਼ ਹੋਈ ਹੈ ਉਹਦਾ ਵੀ ਬਹੁਤ ਬਹੁਤ ਮੁਬਾਰਕਾਂ। ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹਾਂਗੀ ਕਿ ਸਾਡੀ ਭੇਂਟ ਰਿਲੀਜ਼ ਹੋ ਗਈ ਹੈ ਤੇ ਤੁਸੀਂ ਸਾਰਿਆਂ ਨੇ ਇਹਨੂੰ ਵੱਧ ਤੋਂ ਵੱਧ ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ।
ਕਿੰਨੀ ਕੁ ਮਿਹਨਤ ਕਰਨੀ ਪਈ ਤੇ ਅੱਜ ਇਹ ਜਿਹੜਾ ਦਿਨ ਆਇਆ ਤੁਹਾਡੇ ਤੇ, ਕਿੰਨੀ ਕੁ ਮਿਹਨਤ ਕੀਤੀ ਦੋਨਾਂ ਨੇ?
ਮਿਹਨਤ ਦੇਖੋ ਹੁੰਦੀ ਹੈ ਜੇ ਇੱਥੋਂ ਤੱਕ ਪਹੁੰਚਣਾ ਹੈ ਤੇ ਬੜੀ ਮਿਹਨਤ ਲੱਗਦੀ ਹੈ ਇੱਥੋਂ ਤੱਕ ਪਹੁੰਚਣ ਨੂੰ।
ਸੋ ਕਿਹੜਾ ਅਹ ਕਿਹੜੀ ਭੇਟ ਹੈ ਫਿਰ ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾਓ ਨਾ, ਉਹ ਫਿਰ ਉਤਾਵਲੇ ਹੋਣਗੇ ਨੇ। ਮਾਤਾ ਰਾਣੀ ਨਾਲ ਸਿੱਧੀ ਕਹਿੰਦੇ ਲਿਵ ਜੁੜ ਜਾਂਦੀ, ਉਹ ਵੀ ਸੁਣਾਓ ਸਾਡੇ ਜਿਹੜੇ ਦਰਸ਼ਕ ਨੇ।
ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ। ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ। ਹੋਰ ਕਿਸੇ ਨਾਲ ਨਹੀਂ ਉਹ ਦਿਲ ਖੋਲਦੇ, ਹੋਰ ਕਿਸੇ ਨਾਲ ਨਹੀਂ ਉਹ ਦਿਲ ਖੋਲਦੇ, ਮਾਂ ਨੂੰ ਸੁਣਾਉਣ ਸਭ ਮਈਆ ਜੀ ਦੇ ਲਾਲ। ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ। ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ।
ਲੋ ਜੀ, ਗੱਲਬਾਤ ਕੀਤੀ ਹੈ ਤਾਨੀਆਂ ਤੇ ਮਾਨੀਆਂ। ਪਹਿਲਾਂ ਵੀ ਇਹਨਾਂ ਨੇ ਇੱਕ ਸ਼ਬਦ ਗਾਇਆ ਸੀਗਾ ਤੇ ਸ਼ਬਦ ਜਿਹੜਾ ਸੀ ਉਦੋਂ ਸੁਣ ਕੇ ਤੇ ਅੱਖਾਂ ਦੇ ਜਿਹੜੇ ਹੰਝੂ ਰੁਕ ਨਹੀਂ ਪਾਉਂਦੇ। ਉਹ ਤਾਨੀਆਂ ਤੇ ਮਾਨੀਆਂ ਭਾਟੀਆ ਨੇ। ਇਹਨਾਂ ਨੂੰ ਵੱਧ ਤੋਂ ਵੱਧ ਪਿਆਰ ਦਿਓ, ਆਪਣਾ ਆਸ਼ੀਰਵਾਦ ਦਿਓ ਬੱਚਿਆਂ ਨੂੰ, ਕਿਉਂਕਿ ਅੱਜ ਉਹਨਾਂ ਦਾ ਜਨਮ ਦਿਨ ਵੀ ਹੈ ਤੇ ਤੁਸੀਂ ਵੀ ਇਹਨਾਂ ਨੂੰ ਵਿਸ਼ ਕਰਿਓ ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਭਜਨ ਸੁਣ ਕੇ ਜਿਹੜਾ ਇਹ ਮਾਤਾ ਨਾ- ਰਾਣੀ ਦੇ ਨਾਲ ਜਿਹੜੀ ਲਿਵ ਜੁੜ ਜਾਂਦੀ ਹੈ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਮਾਤਾ ਜੀ ਨਾਲ ਤੇ ਪਿਤਾ ਜੀ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਉਹਨਾਂ ਦੀ ਕਿਰਪਾ ਹੋਵੇ ਮਾਤਾ ਪਿਤਾ ਦੀ ਤਾਂ ਬੱਚਾ ਕਿਤੇ ਨਾ ਕਿਤੇ ਪਹੁੰਚ ਜਾਂਦਾ ਹੈ। ਗੱਲਬਾਤ ਕਰਦੇ ਆ ਪਹਿਲੇ ਉਹਨਾਂ ਦੀ ਮਾਤਾ ਜੀ ਨਾਲ, ਫਿਰ ਤੇ ਪਿਤਾ ਜੀ ਨਾਲ, ਉਹਨਾਂ ਨੂੰ ਕੀ ਉਹਨਾਂ ਦਾ ਕਹਿਣਾ ਹੈ, ਗੱਲਬਾਤ ਕਰਦੇ ਆ। ਜੈ ਮਾਤਾ ਦੀ।
ਜੈ ਮਾਤਾ।
ਕੀ ਨਾਮ ਜੀ?
ਭਾਰਤੀ ਭਾਟੀਆ।
ਇਹ ਭਾਰਤੀ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਸਾਰੇ ਭਾਟੀਆ ਪਰਿਵਾਰ ਨੂੰ। ਤੇ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਬੜਾ ਪਿਆਰ ਮਿਲਿਆ ਹੈ ਬੱਚਿਆਂ ਨੂੰ, ਭਾਟੀਆ ਪਰਿਵਾਰ ਨੂੰ, ਤੇ ਅੱਜ ਮਾਤਾ ਰਾਣੀ ਦੀ ਕਿਰਪਾ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਸ ਬਹੁਤ ਖੁਸ਼ੀ ਹੈ। ਇਹਨਾਂ ਦੇ ਨਾਲ ਨਾਲ ਮੈਨੂੰ ਵੀ ਮਾਤਾ ਰਾਣੀ ਦਾ ਬਹੁਤ ਪਿਆਰ ਮਿਲਿਆ।
ਜੀ।
ਜੀ
ਇਹਨਾਂ ਨੂੰ ਤੇ ਮਿਲਿਆ ਹੀ ਮਿਲਿਆ। ਤੇ ਬਾਕੀ ਚਲੋ ਮਾਤਾ ਰਾਣੀ ਦੀ ਕਿਰਪਾ ਬਣੀ ਰਵੇ। ਹਾਲੇ ਤੇ ਪਹਿਲਾ ਭਜਨ ਰਿਲੀਜ਼ ਹੋਇਆ। ਅਸੀਂ ਚਾਹੁੰਦੇ ਹਾਂ ਮਾਤਾ ਰਾਣੀ ਐਸੀ ਕਿਰਪਾ ਕਰੇ ਕਿ ਭਜਨ ਹਰ ਮਹੀਨੇ ਹੀ ਆਏ, ਆਂਦੇ ਹੀ ਰਹਿਣ ਤੇ ਮਾਤਾ ਰਾਣੀ ਕਿਰਪਾ ਕਰੀ ਜਾਏ।
ਜੀ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦਰਸ਼ਕ ਦੇਖ ਰਹੇ ਨੇ, ਜਿਨ੍ਹਾਂ ਨੇ ਪਹਿਲਾਂ ਪਿਆਰ ਦਿੱਤਾ ਤੇ ਤੁਹਾਨੂੰ ਹੁਣ ਵੀ ਪਿਆਰ ਜਿਹੜਾ ਹੈ ਦੇ ਰਹੇ ਨੇ?
ਹਾਂਜੀ ਹਾਂਜੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮਾਤਾ ਰਾਣੀ 'ਚ ਬਹੁਤ ਸ਼ਕਤੀ ਹੈ।
ਮਸਲਾ
ਕਾਲੀ ਦੁਆਰੇ ਆਓ, ਜਿਨ੍ਹਾਂ ਦੇ ਕੰਮ ਨਹੀਂ ਬਣਦੇ, ਮਾਤਾ ਰਾਣੀ ਸਭ ਦੀਆਂ ਸੁਣਦੀ ਹੈ। ਮੈਨੂੰ ਅਮ, ਕੀ ਕਹਿੰਦੇ, ਡਾਕਟਰਸ ਜਵਾਬ ਦੇ ਚੁੱਕੇ ਸੀ, ਮੇਰੀ ਬਿਮਾਰੀ ਦਾ ਕੋਈ ਇਲਾਜ ਨਹੀਂ। ਮੇਰੀ ਮਾਤਾ ਰਾਣੀ ਨੇ ਇੱਕ ਮਹੀਨੇ 'ਚ ਹੀ ਸੁਣਨਾ ਸ਼ੁਰੂ ਕਰਤਾ ਤੇ ਬਾਕੀਆਂ ਦਾ ਤੇ ਕੀ ਕਹਿਣਾ।
ਗੱਲਬਾਤ ਕਰਦੇ ਹਾਂ। ਜੈ ਮਾਤਾ ਦੀ।
ਜੈ ਮਾਤਾ ਦੀ ਭਾਈ।
ਕੀ ਨਾਮ ਜੀ?
ਮੇਰਾ ਨਾਮ ਪਾਰਸ ਭਾਟੀਆ ਜੀ।
ਪਾਰਸ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਬੱਚਿਆਂ ਤੇ ਬੜਾ ਵੱਡਾ ਦਿਨ ਹੈ, ਜਨਮ ਦਿਨ ਵੀ ਹੈ ਬੱਚਿਆਂ ਦਾ ਤੇ ਨਾਲ ਦੀ ਨਾਲ ਜਿਹੜਾ ਇਹ ਭੇਟ ਵੀ ਉਹਨਾਂ ਦੀ ਰਿਲੀਜ਼ ਹੋਈ, ਕੀ ਕਹਿਣਾ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਅਹ ਸਾਡੇ ਵਾਸਤੇ, ਸਾਡੇ ਸਮਾਜ ਵਾਸਤੇ ਕਿ ਅੱਜ ਇਹਨਾਂ ਦਾ ਜਨਮ ਦਿਨ ਵਾਲੇ ਦਿਨ ਅਸੀਂ ਇਹਨਾਂ ਦੀ ਭੇਂਟ ਰਿਲੀਜ਼ ਕੀਤੀ ਹੈ। ਇਹ ਸਾਰਾ ਮਹਾਮਾਈ ਦੀ ਕਿਰਪਾ ਨਾਲ ਹੀ ਸੰਭਵ ਹੋ ਪਾਇਆ ਔਰ ਸਾਰਾ ਕ੍ਰੈਡਿਟ ਜਿਹੜਾ ਜਾਂਦਾ ਵਾ ਉਹ ਮੇਰੇ ਵੱਡੇ ਭਾਜੀ ਆਸ਼ੀਸ਼ ਭਾਜੀ ਜਿਹੜੇ ਬੈਠੇ ਨੇ, ਜਿਨ੍ਹਾਂ ਨੇ ਲਿਖੀ ਹੈ। ਦੂਸਰੇ ਮੇਰੇ ਸੁਮਿਤ ਮਨੀ ਜੀ, ਮੇਰੇ ਬਹੁਤ ਅੱਛੇ ਮਿੱਤਰ ਹੈ, ਮੇਰੇ ਭਰਾ ਹੀ ਕਹਿ ਸਕਦੇ ਹੋ, ਜਿਨ੍ਹਾਂ ਨੇ ਮਿਊਜ਼ਿਕ ਕੰਪੋਜ਼ ਕੀਤਾ ਹੈ। ਔਰ ਸਭ ਤੋਂ ਵੱਡੀ ਕਿਰਪਾ ਉਸ ਮਹਾਮਾਈ ਦੀ ਹੈ ਜਿਹਦੇ ਚਰਨਾਂ 'ਚ ਬਹਿ ਕੇ ਅਸੀਂ ਅੱਜ ਰਿਲੀਜ਼ ਕੀਤੀ ਹੈ। ਔਰ YouTube ਤੇ ਇਹਨਾਂ ਦਾ ਚੈਨਲ ਹੈ ਭਾਟੀਆ ਸਿਸਟਰਜ਼ ਰਿਕਾਰਡ ਦੇ ਨਾਮ ਦਾ, ਤਾਨਿਆ ਮਾਨਿਆ ਸਰਚ ਕਰ ਲਿਓ, ਉਹਦੇ ਤੇ ਤੁਹਾਨੂੰ ਇਹ ਭੇਂਟ ਮਿਲੇਗੀ ਔਰ ਤੇ ਆਪਣੇ ਜਾ ਕੇ ਇਹਨੂੰ ਜ਼ਰੂਰ ਦੇਖੋ। ਇਹਨਾਂ ਨੂੰ ਬੱਚਿਆਂ ਨੂੰ ਬਹੁਤ ਪਿਆਰ।
ਲਓ ਜੀ, ਪਿਤਾ ਜੀ ਨਾਲ ਵੀ ਗੱਲ ਹੋਈ ਹੈ, ਮਾਤਾ ਜੀ ਨਾਲ। ਉਹਨਾਂ ਨੇ ਕਿਹਾ ਕਿ ਬੱਚੇ ਨੂੰ ਆਪਣਾ ਜਿੱਦਾਂ ਪਹਿਲਾਂ ਪਿਆਰ ਦਿੱਤਾ, ਹੁਣ ਵੀ ਉਦਾਂ ਹੀ ਪਿਆਰ ਦਿਓ। ਅੱਜ ਜਨਮ ਦਿਨ ਵਾਲੇ ਦਿਨ ਉਹਨਾਂ ਨੂੰ ਜਿਹੜਾ ਇਹ ਗਿਫਟ ਮਿਲਿਆ, ਭੇਟ ਜਿਹੜੀ ਰਿਲੀਜ਼ ਹੋਈ ਹੈ। ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣਾ ਪਿਆਰ ਵੀ ਬੱਚਿਆਂ ਨੂੰ ਦਿਓ। ਆਪਾਂ ਗੱਲਬਾਤ ਵੀ ਕਰਾਂਗੇ ਮਲਹੋਤਰਾ ਸਾਹਿਬ ਨਾਲ, ਜਿਨ੍ਹਾਂ ਦਾ ਸਭ ਤੋਂ ਵੱਡਾ ਜਿਹੜਾ ਇਹ ਯੋਗਦਾਨ ਆ। ਗੱਲਬਾਤ ਕਰਦੇ ਆ ਉਹਨਾਂ ਨਾਲ, ਗੱਲਬਾਤ ਵੀ ਕਰਾਂਗੇ ਤੇ ਉਹਨਾਂ ਕੋਲ ਜਾਣਾਂਗੇ ਵੀ ਕਿੰਨੀ ਕੁ ਕਿਰਪਾ ਮਾਤਾ ਰਾਣੀ ਦੀ। ਕਰਦੇ ਆ ਗੱਲਬਾਤ। ਜੈ ਮਾਤਾ ਦੀ।
ਜੈ ਮਾਤਾ ਜੀ।
ਕੀ ਨਾਮ ਜੀ?
ਅ, ਆਸ਼ੀਸ਼ ਮਲਹੋਤਰਾ।
ਮਲਹੋਤਰਾ ਸਾਹਿਬ, ਬਹੁਤ ਬਹੁਤ ਮੁਬਾਰਕਾਂ ਜੀ ਸਾਡੀ ਟੀਮ ਵੱਲੋਂ ਤੁਹਾਨੂੰ ਪਹਿਲੇ ਨੰਬਰ ਤੇ, ਕਿਉਂਕਿ ਬੱਚਿਆਂ ਨੂੰ ਅੱਗੇ ਲੈ ਜਾਣ ਵਾਸਤੇ ਮਾਤਾ ਰਾਣੀ ਦੀ ਤੇ ਕਿਰਪਾ ਹੈ ਹੀ ਹੈ ਤੇ ਤੁਹਾਡੀ ਵੀ ਬੜੀ ਕਿਰਪਾ। ਕੀ ਕਹਿਣਾ ਚਾਹੁੰਦੇ?
ਅ, ਸਭ ਤੋਂ ਪਹਿਲਾਂ ਮੁਬਾਰਕਾਂ ਸਾਡੀ ਮਾਈ ਨੂੰ,
ਜੀ
ਜਿਹਨੇ ਆਪਣਾ ਕਾਰਜ ਕਰਨ ਲਈ ਸਾਨੂੰ ਜਾਂ ਇਹਨਾਂ ਬੱਚੀਆਂ ਨੂੰ ਜਰੀਆ, ਕਿਉਂਕਿ ਭਗਵਾਨ ਕਾਰਜ ਕਰਾਉਣਾ ਚਾਹੇ ਉਹਦੇ ਕੋਲ ਬਹੁਤ, ਉਹਨੇ ਚੁਣਿਆ ਨਾ ਤੇ ਇਹੋ ਹੀ ਸ਼ੁਕਰ ਹੈ ਉਹਦਾ। ਤੋ ਮੈਂ ਕਰ ਰਿਹਾ ਜਾਂ ਇਹ ਨਹੀਂ, ਉਹ ਕਰਵਾ ਰਹੀ ਆ। ਤੋ ਮਹਾਮਾਈ ਨੂੰ ਵਧਾਈ ਹੈ। ਔਰ ਬਾਕੀ ਬੱਚੀਆਂ ਨੇ ਭੇਟ ਬਹੁਤ ਵਧੀਆ ਗਾਈ ਹੈ, ਬਹੁਤ ਭਾਵ ਨਾਲ ਗਾਈ ਹੈ ਤੇ ਮੰਗਲਵਾਰ ਰੈਗੂਲਰ ਕਾਲੀ ਦੁਆਰੇ ਕੀਰਤਨ ਤੇ ਆਉਂਦੀਆਂ ਨੇ, ਹਾਜ਼ਰੀ ਲਾਉਂਦੀਆਂ ਨੇ, ਮੇਰਾ ਕੱਲ ਪਿਛਲੇ ਸਾਲ ਤੋਂ, ਇੱਕ ਸਾਲ ਤੋਂ ਹੈ ਨਾ। ਇਸ ਕਰਕੇ ਜਿਹੜੀ ਸਮੂਹ ਸੰਗਤ ਹੈ ਦਰਬਾਰ ਦੀ, ਉਹਦਾ ਤੇ ਫਰਜ਼ ਬਣਦਾ ਹੈ ਕਿ ਬੱਚੀਆਂ ਨੂੰ ਮਾਈ ਦਾ ਆਸ਼ੀਰਵਾਦ ਹੈ, ਸਹਿਯੋਗ ਦੇਣਾ ਬਣਦਾ ਹੈ।
ਜੀ ਜੀ
ਇਹਨਾਂ ਦਾ ਭਜਨ ਜਿਹੜਾ ਆਇਆ ਹੈ ਪ੍ਰੀਤ ਸ਼ੇਰਾਂ ਵਾਲੀ ਦੇ ਨਾਲ, ਉਹਨੂੰ ਮਲਟੀਪਲ ਸ਼ੇਅਰ ਕਰਨ, ਸੁਣਨ, ਪਸੰਦ ਤੇ ਆਣਾ ਹੀ ਆਣਾ, ਕਿਉਂਕਿ ਗਾਇਆ ਬੱਚੀਆਂ ਨੇ ਬਹੁਤ ਵਧੀਆ।
ਮਲਹੋਤਰਾ ਸਾਹਿਬ, ਦੋ ਲਾਈਨਾਂ ਹੋ ਜਾਣ।
ਦੋ ਲਾਈਨਾਂ ਸੁਣਾ ਦਿਓ ਜੀ।
ਇਸ ਭੇਟ ਦੀ
ਜੀ।
ਜਾਣੇ ਮੇਰੇ ਦਿਲ ਵਾਲਾ ਹਾਲ, ਹੋਰ ਕਿਸੇ ਨਾਲ ਨਹੀਂ ਉਹ ਦਿਲ ਖੋਲਦੇ, ਹੋਰ ਕਿਸੇ ਨਾਲ ਨਹੀਂ ਉਹ ਦਿਲ ਖੋਲਦੇ। ਮਾਂ ਨੂੰ ਸੁਣਾਣ ਸਭ ਮਈਆ ਜੀ ਦੇ ਲਾਲ, ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ। ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ, ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ। ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ।
ਜੈ ਕਰਾ ਕਾਲੀ ਦੁਆਰੇ ਵਾਲੀ ਦਾਤੀ ਦਾ।
ਬੋਲ ਸੱਚੇ ਦਰਬਾਰ ਕੀ।
ਬੋਲ ਸਾਚੇ ਦਰਬਾਰ ਕੀ ਜੈ।
ਲਓ ਜੀ, ਭਜਨ ਬਹੁਤ ਵਧੀਆ ਏ ਤੇ ਤੁਸੀਂ ਵੀ ਇਹ ਸੁਣੋ ਤੇ ਨਾਲੇ ਇਹ ਜੁੜਵਾ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦਿਓ ਤੇ ਸਿੱਧੀ ਤੇ ਸਿੱਧੀ ਲਿਵ ਜਿਹੜੀ ਏ ਮਾਂ ਦੇ ਨਾਲ ਜੋੜ ਦਿੰਦੀ ਏ। ਤੁਸੀਂ ਵੀ ਆਪਣਾ ਬੱਚਿਆਂ ਨੂੰ ਆਸ਼ੀਰਵਾਦ ਦਿਓ, ਪਹਿਲਾਂ ਵੀ ਆਸ਼ੀਰਵਾਦ ਦਿੱਤਾ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਅਮਨ ਅਗਰਵਾਲ ਦੇ ਨਾਲ Punjab ਚੁਰਾਸੀ ਲਾਈਵ, ਲੱਕੀ ਰਾਜਪੂਤ, ਬਟਾਲਾ।